ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ।
ਤੂੰ ਹੀ ਨਾ ਗੁਰਦੁਆਰੇ ਜਾ ਜਾ ਕੇ ਵਾਇਲੇਸ਼ਨ ਆ, ਵਾਇਲੇਸ਼ਨ ਆ। ਗੁਰਦੁਆਰੇ ਜਾ ਕੇ ਤੁਸੀਂ ਬੜੇ ਦੇਸੀ ਬਣਦੇ ਆ। ਤੇ ਜਿੰਨੀਆਂ ਟਿਕਟਾਂ 99 ਤੇ ਤੂੰ ਵੰਡਦਾ, ਕੋਈ ਨਹੀਂ ਵੰਡਦਾ। ਓਕੇ, ਕੀ ਓਕੇ?
ਦੇਖੋ ਜੀ, ਜੇ ਮੈਂ ਇੱਕ ਹੀ ਸੈਂਟੈਂਸ ਵਿੱਚ ਕੁਝ ਕਹਿਣਾ ਹੋਵੇ ਨਾ, ਉਹ ਇਹ ਹੈ ਕਿ ਇਹ ਬਹੁਤ ਹੀ ਮੂਰਖਤਾ ਵਾਲੀ ਗੱਲ ਹੈਗੀ ਹੈ। ਇਹ ਕੋਈ ਚੰਗੀ ਗੱਲ ਨਹੀਂ ਹੈਗੀ ਜਿਹਨੂੰ ਆਪਾਂ ਇਹ ਤਰੀਕੇ ਨਾਲ ਕਹਿ ਸਕੀਏ ਕਿ ਹਾਂ ਵੀ ਇਹਨੇ ਬਹੁਤ ਵਧੀਆ ਕੀਤਾ ਹੈ। ਮੈਂ ਉਹ ਪੂਰੀ ਵੀਡੀਓ ਵੀ ਦੇਖੀ ਆ, ਲੋਕਾਂ ਦੇ ਕਮੈਂਟ ਵੀ ਦੇਖੇ ਆ। ਜੇ ਆਪਾਂ ਸੁਨਾਮ ਸਾਹਿਬ ਗੱਲ ਕਰੀਏ ਨਾ ਇਸ ਕਾਨੂੰਨ ਦੇ, ਇਸ ਕੰਟਰੀ ਦੇ ਜੋ ਕੁਝ ਵੀ ਚੱਲਦਾ ਪਿਆ ਆ, ਉਹਦੇ ਮੁਤਾਬਕ ਇਹ ਚੀਜ਼ਾਂ ਸਹੀ ਨਹੀਂ ਹੈਗੀਆਂ। ਇਹ ਪੰਜਾਬ ਨਹੀਂ ਹੈਗਾ, ਇਹ ਇੰਡੀਆ ਨਹੀਂ ਹੈਗਾ ਕਿ ਆਪਾਂ ਜੋ ਮਰਜ਼ੀ ਪੁਲਿਸ ਵਾਲੇ ਨੂੰ ਬੋਲ ਦਈਏ, ਜੋ ਮਰਜ਼ੀ ਕਹਿ ਦਈਏ।
ਪਿੱਛੇ ਸਟੋਰੀ ਕੀ ਹੈ? ਉਹਨੂੰ ਪੁੱਲ ਓਵਰ ਕੀਤਾ ਜਾਂਦਾ ਹੈ, ਉਹ ਟਰੱਕਰ ਵੀਰ ਆਪਣੀ ਪੂਰੀ ਭੜਾਸ ਕੱਢਦਾ ਉਹਦੇ ਉੱਤੇ, ਹੈਨਾ, ਥੋੜ੍ਹੀ ਬਹੁਤੀ ਗਾਲ ਵੀ ਕੱਢ ਦਿੰਦਾ ਵਿੱਚ ਦੀ ਪੰਜਾਬੀ ਵਿੱਚ, ਜਦ ਕਿ ਪੰਜਾਬੀ ਵੀਰ ਸਾਰਾ ਕੁਝ ਸਮਝ ਵੀ ਰਿਹਾ।
ਇਹ ਗੱਲ ਗਲਤ ਹੈ। ਗਾਲ ਕੱਢਣੀ ਇੱਕ ਗਲਤ ਹੈ, ਪੁਲਿਸ ਵਾਲਾ ਉਸ ਨੂੰ ਉਹਦੀ ਇੱਕ ਹੋਰ ਟਿਕਟ ਵੀ ਦੇ ਸਕਦਾ ਹੈਗਾ। ਦੇਖੋ, ਟਰੱਕਾਂ ਦਾ ਇਸ ਟਾਈਮ ਕੰਮਕਾਰ ਜਿਹੜਾ ਉਹ ਬਹੁਤ ਘਟਿਆ ਹੋਇਆ ਅਮਰੀਕਾ ਦੇ ਵਿੱਚ, ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ। ਪੰਜਾਬੀ ਪਹਿਲਾਂ ਹੀ ਬਹੁਤ ਟਾਰਗੇਟ ਹੋ ਰਹੇ ਆ, ਪੁਲਿਸ ਵੱਲੋਂ ਵੀ, ਇਮੀਗ੍ਰੇਸ਼ਨ ਵੱਲੋਂ ਵੀ, ਤੇ CDL ਨੂੰ ਲੈ ਕੇ ਤੁਹਾਨੂੰ ਪਤਾ ਪਹਿਲਾਂ ਹੀ ਬਹੁਤ ਕੁਝ ਮਸਲਾ ਚੱਲਦਾ ਪਿਆ।
ਅੱਛਾ, ਜੇ ਤੁਸੀਂ ਵੀਡੀਓ ਦੇ ਬੈਕਗ੍ਰਾਉਂਡ ਤੇ ਵੀ ਥੋੜ੍ਹੀ ਬਹੁਤੀ ਸਰਚ ਕੀਤੀ ਹੋਣੀ ਹੈ, ਵੀਡੀਓ ਦੇ ਵਿੱਚ ਇਹ ਨਹੀਂ ਦੱਸਿਆ ਗਿਆ ਵੀ ਉਹਨੂੰ ਟਿਕਟ ਦਿੱਤੀ ਗਈ ਹੈ, ਉਹ ਕਾਹਦੀ ਟਿਕਟ ਦਿੱਤੀ ਗਈ ਸੀ?
ਤੇ ਹੁਣ ਜੇ ਇਹ ਮੁੰਡੇ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਤੀ ਤੇ ਇੰਨੇ ਲੋਕੀ ਕਮੈਂਟ ਗਲਤ ਕਰਦੇ ਪਏ ਪੁਲਿਸ ਵਾਲੇ ਨੂੰ, ਤੇ ਸਾਰੇ ਹੀ ਕਹਿ ਰਹੇ ਆ ਕਿ ਨਹੀਂ, ਟਰੱਕ ਵਾਲਾ ਬਾਈ ਸਹੀ ਹੈ, ਇਹ ਪੁਲਿਸ ਵਾਲੇ ਇਦਾਂ ਹੀ ਕਰਦੇ ਆ, ਗਲਤ ਟਿਕਟਾਂ ਦਿੰਦੇ ਆ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਤੇ ਕੋਈ ਮਾੜਾ ਕੰਮ ਕਰਦਾ, ਫਿਰ ਇਹੋ ਹੀ ਬੰਦੇ ਕਮੈਂਟ ਕਰ ਕਰਕੇ ਕਹਿੰਦੇ ਆ ਕਿ ਇਹ ਟਰੱਕ ਵਾਲੇ ਦੀ ਗਲਤੀ ਹੈ, ਡਰਾਈਵਰ ਦੀ ਗਲਤੀ ਹੈ, ਇਹ ਸਾਨੂੰ ਵੀ ਨਾਲ ਜਿਹੜਾ ਹੈਗਾ ਆਟੇ ਨਾਲ ਪਲੇਥਣ ਲਾਉਂਦੇ ਆ, ਸਾਡਾ ਨਾਮ ਬਦਨਾਮ ਕਰਦੇ ਆ। ਤੇ ਜੇ ਹੁਣ ਪੁਲਿਸ ਵਾਲਾ ਰੋਕ ਕੇ ਤੇ ਉਸ ਚੀਜ਼ ਦੀ ਟਿਕਟ ਦੇ ਰਿਹਾ ਕਿ ਬਾਈ ਤੂੰ ਫੋਨ ਤੇ ਲੱਗਿਆ, ਡਿਸਟਰੈਕਟ ਹੋ ਕੇ ਕਿਤੇ ਟਰੱਕ ਮਾਰੂਗਾ ਕਿਸੇ ਨੂੰ, ਐਕਸੀਡੈਂਟ ਕਰੂੰਗਾ, ਤੇ ਇਹ ਹੁਣ ਚੰਗੀ ਕੀਤੀ ਕਿ ਮਾੜੀ ਕੀਤੀ ਹੈ?
ਪਰ ਤੁਸੀਂ ਵੀਡੀਓ ਵਿੱਚ ਸੁਣਿਆ ਹੋਣਾ, ਟਰੱਕ ਵਾਲੇ ਵੀਰ ਵੱਲੋਂ ਇੱਕ ਦੋਸ਼ ਵੀ ਹੈ, ਇੱਕ ਰੋਸ ਜਿਹਾ ਵੀ ਹੈਗਾ ਵੀ ਤੂੰ ਭਰਾ ਸਾਡਾ ਪੰਜਾਬੀ ਪੁਲਸੀਆ ਹੈਗਾ, ਪਰ ਤੂੰ ਸਭ ਤੋਂ ਵੱਧ ਟਿਕਟਾਂ ਆਪਣੇ ਭਾਈਚਾਰੇ ਨੂੰ ਹੀ ਵੰਡਦਾ ਜ਼ਿਆਦੇ, ਵੀ ਤੇਰੀਆਂ ਇਹ ਜ਼ਿਆਦੇ ਕੰਪਲੇਂਟਾਂ ਇਹੀ ਨੇ ਕਿ ਤੂੰ ਆਪਣੇ ਭਾਈਚਾਰੇ ਨੂੰ ਟਾਰਗੇਟ ਕਰਦਾ। ਤੁਹਾਨੂੰ ਨਹੀਂ ਲੱਗਦਾ ਇਹ ਵੀ ਗੱਲ ਗਲਤ ਹੈਗੀ ਹੈ?
ਤੁਸੀਂ ਦੇਖ ਰਹੇ ਹੋ Punjabi Virasat USA, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਕਿ ਇੱਕ ਟਰੱਕਰ ਵੀਰ ਤੇ ਇੱਕ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਪੰਜਾਬੀ ਪੁਲਿਸ ਵਾਲੇ ਵੀਰ ਦੀ ਬਹਿਸ ਬਸਈਆ ਹੋ ਰਹੀ ਹੈ। ਉਹ ਬਹੁਤ ਵਾਇਰਲ ਹੋ ਰਹੀ ਹੈ। ਬਹੁਤ ਲੋਕ ਉਸ ਤੇ ਕਮੈਂਟ ਕਰ ਰਹੇ ਹੈ ਕਿ ਇੱਥੇ ਟਰੱਕ ਵਾਲਾ ਵੀਰ ਗਲਤ ਹੈ ਤੇ ਦੂਜੇ ਲੋਕ ਕਹਿ ਰਹੇ ਹੈ ਕਿ ਆਪਣੇ ਭਾਈਚਾਰੇ ਦਾ ਪੰਜਾਬੀ ਪੁਲਿਸ ਵਾਲਾ, ਇਸ ਨੂੰ ਰਹਿਤ ਕਰਨੀ ਚਾਹੀਦੀ ਸੀ। ਸੋ ਆਪਾਂ ਇਸ ਸਾਰੇ ਦੇ ਵਿਚਕਾਰ ਤੁਹਾਨੂੰ ਉਹ ਵੀਡੀਓ ਵੀ ਦਿਖਾਉਂਦੇ ਹਾਂ ਤੇ ਸਾਡੇ ਪੱਤਰਕਾਰ ਵੀਰ ਨੇ ਭਾਈ ਸੁਖਦੇਵ ਸਿੰਘ ਜੀ ਚੁਗਾਵਾਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਤੋਂ ਪੁੱਛਦੇ ਆ ਵੀ ਉਹਨਾਂ ਦਾ ਕੀ ਪੱਖ ਹੈ। ਚੁਗਾਵਾਂ ਸਾਹਿਬ, ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਵਿਰਾਸਤ ਵੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਵੀਰ ਜੀ, ਤੁਸੀਂ ਉਹ ਵੀਡੀਓ ਦੇਖੀ ਹੈ, ਤੁਹਾਡਾ ਪਹਿਲਾ ਕਮੈਂਟ ਕੀ ਹੋਏਗਾ ਜਦੋਂ ਤੁਸੀਂ ਉਹ ਦੋਨੇ ਵੀਰਾਂ ਦੀ ਬਹਿਸ ਬਸਈਆ ਦੇਖਦੇ ਹੋ?
ਦੇਖੋ ਜੀ, ਜੇ ਮੈਂ ਇੱਕ ਹੀ ਸੈਂਟੈਂਸ ਵਿੱਚ ਕੁਝ ਕਹਿਣਾ ਹੋਵੇ ਨਾ, ਉਹ ਇਹ ਹੈ ਕਿ ਇਹ ਬਹੁਤ ਹੀ ਮੂਰਖਤਾ ਵਾਲੀ ਗੱਲ ਹੈਗੀ ਹੈ। ਇਹ ਕੋਈ ਚੰਗੀ ਗੱਲ ਨਹੀਂ ਹੈਗੀ ਜਿਹਨੂੰ ਆਪਾਂ ਇਹ ਤਰੀਕੇ ਨਾਲ ਕਹਿ ਸਕੀਏ ਕਿ ਹਾਂ ਵੀ ਇਹਨੇ ਬਹੁਤ ਵਧੀਆ ਕੀਤਾ। ਜੇ ਇੱਕ ਸੈਂਟੈਂਸ ਵਿੱਚ ਕਹਾਂ ਤੇ ਇਹ ਬਿਲਕੁਲ ਹੀ ਜਿਹੜੀ ਹੈਗੀ ਆ, ਕਹਿ ਲਓ ਕਿ ਇਹ ਆਪਾਂ ਕਰ ਨਹੀਂ ਸਕਦੇ, ਇਹ ਹੋਣਾ ਨਹੀਂ ਚਾਹੀਦਾ।
ਕਿਹੜੀ ਧਿਰ ਦੀ ਗਲਤੀ ਮੰਨਦੇ ਹੋ?
ਇਹਦੇ ਵਿੱਚ ਗਲਤੀ ਨਹੀਂ ਹੈਗੀ, ਇਹਦੇ ਵਿੱਚ ਫਰਸਟ੍ਰੇਸ਼ਨ ਆ। ਉਹਦਾ ਰੀਜਨ ਇਹ ਹੈ ਕਿ ਜੇ ਹੁਣ ਮੈਂ ਉਹ ਪੂਰੀ ਵੀਡੀਓ ਵੀ ਦੇਖੀ ਆ, ਲੋਕਾਂ ਦੇ ਕਮੈਂਟ ਵੀ ਦੇਖੇ ਆ, ਜੇ ਆਪਾਂ ਸੁਨਾਮ ਸਾਹਿਬ ਗੱਲ ਕਰੀਏ ਨਾ ਇਸ ਕਾਨੂੰਨ ਦੇ, ਇਸ ਕੰਟਰੀ ਦੇ ਜੋ ਕੁਝ ਵੀ ਚੱਲਦਾ ਪਿਆ ਆ, ਉਹਦੇ ਮੁਤਾਬਕ ਇਹ ਚੀਜ਼ਾਂ ਸਹੀ ਨਹੀਂ ਹੈਗੀਆਂ।
ਜੀ
ਇਹ ਪੰਜਾਬ ਨਹੀਂ ਹੈਗਾ, ਇਹ ਇੰਡੀਆ ਨਹੀਂ ਹੈਗਾ ਕਿ ਆਪਾਂ ਜੋ ਮਰਜ਼ੀ ਪੁਲਿਸ ਵਾਲੇ ਨੂੰ ਬੋਲ ਦਈਏ, ਜੋ ਮਰਜ਼ੀ ਕਹਿ ਦਈਏ। ਤੇ ਆਪਾਂ ਇਹ ਵੀ ਦੇਖਦੇ ਹਾਂ ਕਿ 99% ਜਿਹੜੇ ਇੱਥੇ ਪੁਲਿਸ ਵਾਲੇ ਆ ਮੋਸਟਲੀ ਰਾਈਟ ਹੁੰਦੇ ਆ ਜਦੋਂ ਤੁਹਾਨੂੰ ਪੁੱਲ ਓਵਰ ਕਰਦੇ ਆ।
ਜੀ।
ਤੇ ਦੂਸਰੀ ਜੇ ਆਪਾਂ ਗੱਲ ਕਰੀਏ ਨਾ ਕਿ ਅਸਲ ਵਿੱਚ ਕਹਾਣੀ ਕੀ ਹੈ, ਦੇਖੋ
ਪਿੱਛੇ ਸਟੋਰੀ ਕੀ ਹੈ? ਉਹਨੂੰ ਪੁੱਲ ਓਵਰ ਕੀਤਾ ਜਾਂਦਾ ਹੈ, ਉਹ ਟਰੱਕਰ ਵੀਰ ਆਪਣੀ ਪੂਰੀ ਭੜਾਸ ਕੱਢਦਾ ਉਹਦੇ ਉੱਤੇ, ਹੈਨਾ, ਥੋੜੀ ਬਹੁਤੀ ਗਾਲ ਵੀ ਕੱਢ ਦਿੰਦਾ ਵਿੱਚ ਦੀ ਪੰਜਾਬੀ ਵਿੱਚ, ਜਦ ਕਿ ਉਹ ਪੰਜਾਬੀ ਵੀਰ ਸਾਰਾ ਕੁਝ ਸਮਝ ਵੀ ਰਿਹਾ।
ਇਹ ਗੱਲ ਗਲਤ ਹੈ, ਇਹ ਗਲਤ ਹੈ। ਗਾਲ ਕੱਢਣੀ ਇੱਕ ਗਲਤ ਹੈ। ਪੁਲਿਸ ਵਾਲਾ ਉਸਨੂੰ ਉਹਦੀ ਇੱਕ ਹੋਰ ਟਿਕਟ ਵੀ ਦੇ ਸਕਦਾ ਹੈਗਾ ਆ ਕਿ ਜਦੋਂ ਤੁਸੀਂ ਕਿਸੇ ਪੁਲਿਸ ਵਾਲੇ ਦੇ ਨਾਲ ਕੁਝ ਗਲਤ ਕਰਦੇ ਹੈਗੇ ਆ ਤਾਂ ਉਹ ਉਹਦੀ ਵੀ ਟਿਕਟ ਦੇ ਸਕਦਾ ਹੈਗਾ। ਹੁਣ ਜੇ ਆਪਾਂ ਗੱਲ ਕਰੀਏ ਹੋ ਕਿਉਂ ਰਿਹਾ, ਦੇਖੋ ਟਰੱਕਾਂ ਦਾ ਇਸ ਟਾਈਮ ਕੰਮਕਾਰ ਜਿਹੜਾ ਉਹ ਬਹੁਤ ਘਟਿਆ ਹੋਇਆ ਅਮਰੀਕਾ ਦੇ ਵਿੱਚ, ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਪੰਜਾਬੀ ਪਹਿਲਾਂ ਹੀ ਬਹੁਤ ਟਾਰਗੇਟ ਹੋ ਰਹੇ ਆ। ਪੁਲਿਸ ਵੱਲੋਂ ਵੀ, ਇਮੀਗ੍ਰੇਸ਼ਨ ਵੱਲੋਂ ਵੀ, ਤੇ CDL ਨੂੰ ਲੈ ਕੇ ਤੁਹਾਨੂੰ ਪਤਾ ਪਹਿਲਾਂ ਹੀ ਬਹੁਤ ਕੁਝ ਮਸਲਾ ਚੱਲਦਾ ਪਿਆ। ਤੇ ਇਹ ਜਿਹੜਾ ਆਪਣਾ ਪੰਜਾਬੀ ਮੂਲ ਦਾ ਜਿਹੜਾ ਪੁਲਿਸ ਅਫਸਰ ਹੈਗਾ ਆ, ਮਿਸਟਰ ਧਾਲੀਵਾਲ, ਜਿਹੜਾ ਬੇਕਰਸਫੀਲਡ ਦੇ ਏਰੀਏ ਦੇ ਵਿੱਚ ਜਿੱਦਾਂ ਕੰਮ ਕਰਦਾ ਹੈਗਾ ਆ, ਤੇ ਬਹੁਤ ਵਧੀਆ ਬੰਦਾ ਹੈ, ਬਹੁਤ ਚੰਗਾ ਇਨਸਾਨ ਹੈ। ਮੈਂ ਕਾਫੀ ਇਹਦੀਆਂ ਵੀਡੀਓ ਦੇਖਦਾ ਆ, ਗੁਰਦੁਆਰਿਆਂ ਦੇ ਵਿੱਚ ਜਾ ਕੇ ਕਲਾਸਾਂ ਲਾਉਂਦਾ ਹੈਗਾ ਆ ਕਿ ਕਿਵੇਂ ਆਪਾਂ ਜਿਹੜਾ ਹੈਗਾ ਆ ਕੋਈ ਜਿਹੜੇ ਕਾਨੂੰਨ ਜਿਹੜੇ ਤੋੜਦੇ ਆ ਲੋਕ, ਜਾਂ ਕਿਸ ਤਰ੍ਹਾਂ ਵਾਇਲੇਸ਼ਨ ਤੋਂ ਆਪਾਂ ਬਚ ਸਕਦੇ ਆ, ਕਿਵੇਂ ਆਪਾਂ ਵਧੀਆ ਚੰਗੇ ਸਿਟੀਜ਼ਨ ਬਣ ਕੇ ਆਪਾਂ ਇੱਥੇ ਆਪਣੀਆਂ ਗੱਡੀਆਂ, ਆਪਣੇ ਟਰੱਕ ਜਿਹੜੇ ਆ ਉਹ ਡਰਾਈਵ ਕਰੀਏ, ਤੇ ਕਿਹੜੀਆਂ-ਕਿਹੜੀਆਂ ਗਲਤੀਆਂ ਜਿਹੜੀਆਂ ਉਹ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ, ਉਹਨਾਂ ਬਾਰੇ, ਫਿਰ ਜਿਹੜੇ ਰੋਡ ਸਾਈਨ ਹੈ ਉਹਨਾਂ ਬਾਰੇ ਸਮਝਾਉਣਾ, ਕਮਿਊਨਿਟੀ ਨੂੰ ਜਾਗਰੂਕ ਕਰਨਾ, ਬਹੁਤ ਵਧੀਆ ਕੰਮ ਕਰਦਾ।
ਠੀਕ। ਅੱਛਾ, ਜੇ ਤੁਸੀਂ ਵੀਡੀਓ ਦੇ ਬੈਕਗ੍ਰਾਉਂਡ ਤੇ ਵੀ ਥੋੜ੍ਹੀ ਬਹੁਤੀ ਸਰਚ ਕੀਤੀ ਹੋਣੀ ਹੈ, ਵੀਡੀਓ ਦੇ ਵਿੱਚ ਇਹ ਨਹੀਂ ਦੱਸਿਆ ਗਿਆ ਵੀ ਉਹਨੂੰ ਟਿਕਟ ਦਿੱਤੀ ਗਈ ਹੈ, ਉਹ ਕਾਹਦੀ ਟਿਕਟ ਦਿੱਤੀ ਗਈ ਸੀ?
ਦੇਖੋ, ਟਿਕਟ ਜਿਹੜੀ ਦਿੱਤੀ ਗਈ ਆ ਨਾ, ਉਹ ਮੈਂ ਕਈ ਹੋਰ ਵੀ ਵੀਡੀਓ ਦੇਖੀਆਂ ਨੇ ਤੇ ਇੱਕ ਹੋਰ ਵੀ ਵੀਡੀਓ ਹੁਣ ਜਿਹੜੀ ਤੁਸੀਂ ਵੀ ਘੱਲੀ ਸੀ ਉਹ ਵੀ ਮੈਂ ਦੇਖੀ ਆ। ਉਹ ਵੀ ਇੱਕ ਪੁਲਿਸ ਅਫਸਰ ਹੀ ਹੈ ਜਿਹੜਾ ਉਸ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਮੈਨੂੰ ਭੇਜੀ ਆ ਉਹ ਦੱਸ ਰਿਹਾ, ਉਹ ਵੀ ਆਪ ਖੁਦ ਪੁਲਿਸ ਵਿੱਚ ਕੰਮ ਕਰਦਾ। ਸੋ ਜਿਹੜੀ ਟਿਕਟ ਦਿੱਤੀ ਗਈ ਆ ਉਹ ਹੈਗੀ ਆ ਸੁਨਾਮ ਸਾਹਿਬ ਕਿ ਇੱਕ ਤਾਂ ਉਹਨੇ ਸੀਟ ਬੈਲਟ ਨਹੀਂ ਲਾਈ, ਦੂਜਾ ਉਹ ਉਸ ਟਾਈਮ ਫੋਨ ਤੇ ਗੱਲ ਕਰ ਰਿਹਾ ਸੀ। ਫੋਨ ਤੇ ਗੱਲ ਕਰਦਾ ਮਤਲਬ ਕਿ ਉਹਨੇ ਫੋਨ ਜਿਹੜਾ ਐਦਾਂ ਕੰਨ ਨੂੰ ਜਿਹੜਾ ਉਹ ਲਾਇਆ ਹੋਇਆ ਸੀਗਾ। ਹੁਣ ਤੁਸੀਂ ਵੀ ਅਮਰੀਕਾ ਦੇ ਸਿਟੀਜ਼ਨ ਆ, ਤੁਸੀਂ ਵੀ ਗੱਡੀ ਚਲਾਉਂਦੇ ਆ, ਤੁਹਾਨੂੰ ਵੀ ਪਤਾ ਆ ਕਿ ਰੋਡ ਦੇ ਉੱਪਰ ਕੰਨ ਨੂੰ ਫੋਨ ਲਾ ਕੇ ਤੇ ਬਿਨਾਂ ਸੀਟ ਬੈਲਟ ਤੋਂ ਗੱਡੀ ਚਲਾਉਣੀ ਜਾਂ ਟਰੱਕ ਚਲਾਉਣਾ, ਤੇ ਤੁਹਾਨੂੰ ਲੱਗਦਾ ਜੇ ਤੁਹਾਨੂੰ ਪੁਲਿਸ ਵਾਲਾ ਰੋਕੂਗਾ ਤੇ ਉਹਨੂੰ ਟਿਕਟ ਨਹੀਂ ਦੇਣੀ ਚਾਹੀਦੀ?
ਬਿਲਕੁਲ ਦੇਣੀ ਚਾਹੀਦੀ ਹੈ ਜੀ। ਇਹ ਦੇਖੋ, ਉਸ ਦੀ ਡਿਊਟੀ ਬਣਦੀ ਹੈ। ਜੇ ਅਸੀਂ, ਮੈਂ ਕਹਿੰਦਾ ਵੀ ਉਹ ਆਪਣੇ ਭਾਈਚਾਰੇ ਦੀ ਇਸ ਤਰ੍ਹਾਂ ਦਾ ਉਹ ਸੇਵਾ ਕਰ ਰਿਹਾ ਵੀ ਆਪਣੇ ਭਾਈਚਾਰੇ ਨੂੰ ਸੇਵ ਕਰ ਰਿਹਾ ਵੀ ਘੱਟੋ ਘੱਟ ਅੱਗੇ ਨੂੰ ਜਿਹੜੇ ਸਾਡੇ ਤੇ ਇਲਜ਼ਾਮ ਲੱਗਦੇ ਆ, ਜਿਹੜੀਆਂ ਕੁਝ ਗਲਤੀਆਂ ਪਿਛਲੇ ਸਮੇਂ ਦੌਰਾਨ ਹੋਈਆਂ ਸਾਡੇ ਵੀਰਾਂ ਵੱਲੋਂ, ਉਹ ਅਜਿਹੀਆਂ ਗਲਤੀਆਂ ਮੁੜ ਕੇ ਨਾ ਦੁਹਰਾਈਆਂ ਜਾ ਸਕਣ।
ਬਿਲਕੁਲ ਸੁਨਾਮ ਸਾਹਿਬ, ਇੱਥੇ ਇੱਕ ਗੱਲ ਮੈਂ ਹੋਰ ਵੀ ਕਰਨਾ, ਉਹਦਾ ਜ਼ਿਕਰ ਕਰਨਾ ਬਣਦਾ ਕਿ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਪੰਜਾਬੀ ਮੁੰਡਾ ਐਕਸੀਡੈਂਟ ਕਰ ਦਿੰਦਾ, ਚਾਹੇ ਟਰੱਕ ਦਾ ਹੋਵੇ ਚਾਹੇ ਕਾਰ ਦਾ ਹੋਵੇ, ਫਿਰ ਲੋਕੀ ਕਮੈਂਟਾਂ ਵਿੱਚ ਉਸ ਡਰਾਈਵਰ ਨੂੰ ਇੰਨੀਆਂ ਕੁ ਗਾਲਾਂ ਕੱਢਦੇ ਆ, ਇੰਨਾ ਕੁ ਮਾੜਾ ਚੰਗਾ ਬੋਲਦੇ ਆ ਕਿ ਇਹਨਾਂ ਨੇ ਸਾਡੀ ਬੇਇੱਜ਼ਤੀ ਕਰਾਉਣੀ ਹੈ, ਇਹ ਲਾਅ ਨਹੀਂ ਫਾਲੋ ਕਰਦੇ ਹੈਗੇ, ਫੋਨ ਤੇ ਲੱਗਾ ਹੋਣਾ ਆ, ਮੈਸੇਜ ਕਰਦਾ ਹੋਣਾ ਆ, ਵੀਡੀਓ ਦੇਖਦਾ ਹੋਣਾ। ਤੇ ਹੁਣ ਜੇ ਇਹ ਮੁੰਡੇ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਤੀ ਤੇ ਇੰਨੇ ਲੋਕੀ ਕਮੈਂਟ ਗਲਤ ਕਰਦੇ ਪਏ ਪੁਲਿਸ ਵਾਲੇ ਨੂੰ, ਤੇ ਸਾਰੇ ਹੀ ਕਹਿ ਰਹੇ ਆ ਕਿ ਨਹੀਂ ਟਰੱਕ ਵਾਲਾ ਬਾਈ ਸਹੀ ਹੈ, ਇਹ ਪੁਲਿਸ ਵਾਲੇ ਇਦਾਂ ਹੀ ਕਰਦੇ ਆ, ਗਲਤ ਟਿਕਟਾਂ ਦਿੰਦੇ ਆ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਤੇ ਕੋਈ ਮਾੜਾ ਕੰਮ ਕਰਦਾ ਫਿਰ ਇਹੋ ਹੀ ਬੰਦੇ ਕਮੈਂਟ ਕਰ ਕਰਕੇ ਕਹਿੰਦੇ ਆ ਕਿ ਇਹ ਟਰੱਕ ਵਾਲੇ ਦੀ ਗਲਤੀ ਹੈ, ਡਰਾਈਵਰ ਦੀ ਗਲਤੀ ਹੈ, ਇਹ ਸਾਨੂੰ ਵੀ ਨਾਲ ਜਿਹੜਾ ਹੈਗਾ ਆਟੇ ਨਾਲ ਪਲੇਥਣ ਲਾਉਂਦੇ ਆ, ਸਾਡਾ ਨਾਮ ਬਦਨਾਮ ਕਰਦੇ ਆ। ਤੇ ਜੇ ਹੁਣ ਪੁਲਿਸ ਵਾਲਾ ਰੋਕ ਕੇ ਤੇ ਉਸ ਚੀਜ਼ ਦੀ ਟਿਕਟ ਦੇ ਰਿਹਾ ਕਿ ਬਾਈ ਤੂੰ ਫੋਨ ਤੇ ਲੱਗਿਆ, ਡਿਸਟਰੈਕਟ ਹੋ ਕੇ ਕਿਤੇ ਟਰੱਕ ਮਾਰੂੰਗਾ, ਕਿਸੇ ਨੂੰ ਐਕਸੀਡੈਂਟ ਕਰੂੰਗਾ, ਤੇ ਇਹ ਹੁਣ ਚੰਗੀ ਕੀਤੀ ਕਿ ਮਾੜੀ ਕੀਤੀ ਹੈ? ਸਗੋਂ ਉਹ ਤੁਹਾਨੂੰ ਕਹਿਣਾ ਚਾਹੀਦਾ ਬਾਈ ਜੀ, ਜੇ ਹਾਂ ਵਾਕਿਆ ਉਹ ਫੋਨ ਤੇ ਲੱਗਾ ਸੀ ਜਾਂ ਉਹਨੇ ਸੀਟ ਬੈਲਟ ਨਹੀਂ ਲਾਈ ਸੀ, ਤੇ ਇਹ ਸਹੀ ਹੈ ਕਿ ਉਹਨੂੰ ਟਿਕਟ ਦੇਣੀ ਬਣਦੀ ਹੈ ਇਹੋ ਜਿਹੇ ਬੰਦੇ ਨੂੰ, ਤਾਂ ਕਿ ਉਹ ਅੱਗੇ ਤੋਂ ਇਹੋ ਜਿਹਾ ਜਿਹੜਾ ਕੰਮ ਆ ਉਹ ਨਾ ਕਰੇ।
ਪਰ ਤੁਸੀਂ ਵੀਡੀਓ ਵਿੱਚ ਸੁਣਿਆ ਹੋਣਾ, ਟਰੱਕ ਵਾਲੇ ਵੀਰ ਵੱਲੋਂ ਇੱਕ ਦੋਸ਼ ਵੀ ਹੈ, ਇੱਕ ਰੋਸ ਜਿਹਾ ਵੀ ਹੈਗਾ ਵੀ ਤੂੰ ਭਰਾ ਸਾਡਾ ਪੰਜਾਬੀ ਪੁਲਿਸੀਆ ਹੈਗਾ, ਪਰ ਤੂੰ ਸਭ ਤੋਂ ਵੱਧ ਟਿਕਟਾਂ ਆਪਣੇ ਭਾਈਚਾਰੇ ਨੂੰ ਹੀ ਵੰਡਦਾ ਜ਼ਿਆਦੇ, ਵੀ ਤੇਰੀਆਂ ਇਹ ਜ਼ਿਆਦੇ ਕੰਪਲੇਂਟਾਂ ਇਹੀ ਨੇ ਕਿ ਤੂੰ ਆਪਣੇ ਭਾਈਚਾਰੇ ਨੂੰ ਟਾਰਗੇਟ ਕਰਦਾ। ਤੁਹਾਨੂੰ ਨਹੀਂ ਲੱਗਦਾ ਇਹ ਵੀ ਗੱਲ ਗਲਤ ਹੈਗੀ ਹੈ?
ਪਤਾ ਨਹੀਂ, ਉਹਦਾ ਕਾਰਨ ਪਤਾ ਕੀ ਹੈ? ਮੈਂ ਦੇਖੋ ਹਰਪਾਲ ਸਿੰਘ ਜੀ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਜਿੱਥੇ ਨਾ ਆਪਣੀ ਗਿਣਤੀ ਜ਼ਿਆਦਾ ਹੁੰਦੀ ਹੈ, ਉੱਥੇ ਆਪਾਂ ਨੂੰ ਲੱਗਦਾ ਹੁੰਦਾ ਆ ਕਿ ਇਹ ਬੰਦਾ ਸਾਨੂੰ ਹੀ ਟਿਕਟਾਂ ਜ਼ਿਆਦਾ ਦਿੰਦਾ। ਹੁਣ ਉਹ ਲੋਕੀ ਕਿਹੜਾ ਹੁਣ ਦੇਖਦੇ ਆ ਉਹਨੂੰ ਜਾ ਕੇ ਵੀ ਉਹ ਹੋਰ ਲੋਕਾਂ ਨੂੰ ਵੀ ਟਿਕਟ ਦਿੰਦਾ ਕਿ ਨਹੀਂ ਦਿੰਦਾ। ਫਿਰ ਨਾਲੇ ਨੰਬਰ 1 ਇਹ ਹੋ ਗਿਆ, ਨੰਬਰ 2 ਇਹ ਹੈ ਵੀ ਜੇ ਕੋਈ ਗਲਤੀ ਕਰਦਾ ਤਾਂ ਟਿਕਟ ਦਿੰਦਾ। ਹਾਂ ਦੇਖੋ, ਇਹ ਗੱਲ ਦੇ ਮੈਂ ਵੀ ਨਹੀਂ ਹੱਕ ਵਿੱਚ ਕਿ ਜੇ ਤੁਹਾਨੂੰ ਪੁਲਿਸ ਦੀ ਵਰਦੀ ਪਾਈ ਗਈ ਹੈ, ਤੁਸੀਂ ਪੁਲਿਸ ਦੇ ਵਿੱਚ ਹੈਗੇ ਆ, ਚਾਹੇ ਉਹ ਤੁਸੀਂ ਹਾਈਵੇ ਪੈਟਰੋਲ ਵਿੱਚ ਆ, ਚਾਹੇ ਸ਼ੈਰਿਫ ਵਿੱਚ ਆ, ਜਾਂ ਕਿਸੇ ਵੀ ਉਹਦੇ ਵਿੱਚ ਹੈਗੇ ਆ, ਠੀਕ ਹੈ। ਤੇ ਇਹ ਵੀ ਨਹੀਂ ਹੈਗਾ ਕਿ ਹਾਂ ਵੀ ਤੁਹਾਨੂੰ ਸੌਫਟ ਟਾਰਗੇਟ ਜਿਹੜੇ ਆ ਆਪਣੇ ਲੋਕ ਲੱਭ ਜਾਣ, ਤੁਸੀਂ ਉਹਨਾਂ ਨੂੰ ਰੋਕ ਰੋਕ ਕੇ ਟਿਕਟਾਂ ਦੇਈ ਜਾਓ। ਹਾਂ, ਇਹ ਵੀ ਗੱਲ ਗਲਤ ਹੈਗੀ ਆ। ਜੇ ਉਹ ਇੱਦਾਂ ਕਰਦਾ ਆ ਤੇ ਠੀਕ ਆ, ਉਹਨੂੰ ਵੀ ਦੇਖੋ ਦੇਖਣਾ ਚਾਹੀਦਾ ਕਿ ਜ਼ਰੂਰੀ ਨਹੀਂ ਵੀ ਆਪਾਂ ਆਪਣੀ ਕਮਿਊਨਿਟੀ ਨੂੰ ਹੀ ਰੋਕ ਰੋਕ ਕੇ ਟਿਕਟਾਂ ਦੇਣੀਆਂ ਹੈਗੀਆਂ। ਤੇ ਕਈ ਵਾਰੀ ਕਿਸੇ ਨੂੰ ਇਗਨੋਰ ਵੀ ਕਰਨਾ ਪੈਂਦਾ ਆ, ਖਾਸ ਕਰਕੇ ਉਸ ਟਾਈਮ ਤੇ ਜੇ ਕੋਈ ਮਾੜਾ ਮੋਟਾ ਕੋਈ ਇੱਦਾਂ ਦੀ ਗਲਤੀ ਹੁੰਦੀ ਆ, ਫੋਨ ਤੇ ਲੱਗਾ ਜਾਂ ਕਈ ਵਾਰੀ ਬੈਲਟ ਨਹੀਂ ਲਾਈ ਹੁੰਦੀ। ਤੁਸੀਂ ਦੇਖਿਆ ਹੋਣਾ ਕਈ ਵਾਰੀ ਤੁਹਾਨੂੰ ਪੁਲਿਸ ਵਾਲੇ ਰੋਕਦੇ ਆ ਤੇ ਤੁਹਾਨੂੰ ਰੋਕ ਕੇ ਤੇ ਵਾਰਨਿੰਗ ਦੇ ਕੇ ਚਲੇ ਜਾਂਦੇ ਆ ਕਿ ਬਾਈ ਅੱਗੇ ਤੋਂ ਇੱਦਾਂ ਨਾ ਕਰੀਂ। ਹਾਂ, ਪਰ ਇੱਕ ਗੱਲ ਜ਼ਰੂਰ ਹੈਗੀ ਆ, ਮੈਂ ਤਾਂ ਇਹ ਕਹੂੰਗਾ ਕਿ ਦੇਖੋ ਜੀ, ਐਜ ਏ ਰੋਡ ਦੇ ਉੱਪਰ ਜੇ ਆਪਾਂ ਚੱਲਦੇ ਹਾਂ ਤੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਆ ਉਹ ਸਾਨੂੰ ਫਾਲੋ ਕਰਨੇ ਪੈਣਗੇ। ਟਿਕਟ ਚਾਹੇ ਕੋਈ ਆਪਣਾ ਪੰਜਾਬੀ ਮੂਲ ਦਾ ਅਫਸਰ ਦੇਵੇ, ਚਾਹੇ ਕੋਈ ਗੋਰਾ ਦੇਵੇ, ਚਾਹੇ ਕੋਈ ਕਾਲਾ ਤੁਹਾਨੂੰ ਟਿਕਟ ਦਿੰਦਾ ਹੈ, ਚਾਹੇ ਕੋਈ ਚੀਨਾ ਟਿਕਟ ਦਿੰਦਾ ਆ, ਇਹ ਕੋਈ ਮੈਟਰ ਨਹੀਂ ਕਰਦਾ ਹੈਗਾ। ਸਾਨੂੰ ਕਈ ਵਾਰੀ ਐਵੇਂ ਹੁਣ ਲੋਕ ਕਹਿੰਦੇ ਆ ਵੀ ਵੇਖੋ ਜੀ, ਜਿਹੜੇ ਰੈੱਡ ਨੈਕ ਗੋਰੇ ਆ, ਇਹ ਜਿਹੜੇ ਆ ਖਾਸ ਕਰਕੇ ਇਹ ਪੰਜਾਬੀ ਲੋਕਾਂ ਨੂੰ ਰੋਕ ਰੋਕ ਕੇ ਜ਼ਿਆਦਾ ਟਿਕਟ ਦਿੰਦੇ ਆ, ਸਖਤਾਈ ਵਰਤਦੇ ਆ, ਨਰਮਾਈ ਨਹੀਂ ਕਰਦੇ। ਤੇ ਜੇ ਕੋਈ ਹੁਣ ਆਪਣਾ ਪੁਲਿਸ ਵਾਲਾ ਲੱਗਾ ਹੋਇਆ, ਹੁਣ ਇਹ ਵੀ ਕਹੀ ਜਾਂਦੇ ਕਿ ਉਹ ਸਾਨੂੰ ਹੀ ਟਿਕਟਾਂ ਦਿੰਦਾ। ਪਰ ਮੈਂ ਇਹ ਗੱਲ ਕਹੂੰਗਾ ਕਿ ਦੇਖੋ, ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਸੋਚਣਾ ਚਾਹੀਦਾ, ਜੇ ਤੁਹਾਨੂੰ ਕਿਸੇ ਨੂੰ ਟਿਕਟ ਗਲਤ ਦਿੱਤੀ ਹੈ ਤੇ ਭਾਈ ਤੁਸੀਂ ਟਿਕਟ ਜਿਹੜੀ ਆ ਉਹ ਫਾਈਟ ਕਰ ਲਓ, ਚੈਲੰਜ ਕਰ ਲਓ।
ਚੈਲੰਜ ਕਰੋ।
ਪਰ ਜਿਹੜਾ ਵਤੀਰਾ ਸੀਗਾ, ਜੇ ਤੁਸੀਂ ਦੋਨੇ ਪੱਖ ਦੇਖੇ ਆ, ਦੋਨੇ ਪੱਖਾਂ ਦਾ ਵਤੀਰਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ?
ਦੇਖੋ, ਵਤੀਰਾ ਇਦਾਂ ਆ ਕਿ ਜਿਹੜੇ ਬਾਈ ਨੂੰ ਟਿਕਟ ਦਿੱਤੀ ਜਾ ਰਹੀ ਹੈ, ਉਹ ਫਰਸਟ੍ਰੇਟਡ ਆ। ਹੋ ਸਕਦਾ ਹੈ ਕਿ ਉਹ ਲੋਡ ਉਹਦਾ ਲੇਟ ਹੁੰਦਾ ਹੋਊਗਾ ਜਾਂ ਕੰਮ ਘੱਟ ਹੋਣ ਕਰਕੇ ਵੀ ਹੈ, ਪਰ ਆਪਾਂ ਫਰਸਟ੍ਰੇਟਡ ਜੇ ਹੈਗੇ ਆ, ਫਰਸਟ੍ਰੇਸ਼ਨ ਹੈਗੀ ਆ, ਤਾਂ ਆਪਾਂ ਪੁਲਿਸ ਵਾਲੇ ਤੇ ਨਹੀਂ ਕੱਢ ਸਕਦੇ। ਪੁਲਿਸ ਵਾਲਾ ਆਪਣੀ ਡਿਊਟੀ ਕਰ ਰਿਹਾ। ਜੇ ਤੁਸੀਂ ਉਹਨੂੰ ਕੋਈ ਅਪਸ਼ਬਦ ਬੋਲਦੇ ਆ, ਕੁਝ ਕਰਦੇ ਆ, ਤਾਂ ਦੇਖੋ ਕਾਨੂੰਨ ਹੱਥ ਵਿੱਚ ਲੈਣ ਦੀ ਤੁਹਾਨੂੰ ਇੱਕ ਹੋਰ ਟਿਕਟ ਦੇ ਸਕਦਾ ਹੈ ਉਸੇ ਵਕਤ, ਜੇ ਉਹ ਚਾਹਵੇ। ਜੇ ਉਹਨੇ ਨਹੀਂ ਟਿਕਟ ਦਿੱਤੀ ਤਾਂ ਉਹਨੇ ਦੇਖੋ ਗਾਲਾਂ ਵੀ ਸੁਣ ਲਈਆਂ, ਉਹਨੇ ਮੰਦੀ ਚੰਗੀ ਭਾਸ਼ਾ ਵੀ ਸੁਣ ਲਈ ਕਿ ਤੂੰ ਗੁਰਦੁਆਰੇ ਵਿੱਚ ਜਾ ਕੇ ਐਂ ਕਰਦਾ, ਔਂ ਕਰਦਾ। ਇੱਕ ਪੁਲਿਸ ਅਫਸਰ ਹੈ ਯਾਰ, ਤੁਸੀਂ ਉਹਨੂੰ ਡਿਸਰਿਸਪੈਕਟ ਦੇ ਨਾਲ ਨਾ ਬੋਲੋ। ਹਾਂ, ਜੇ ਤੁਹਾਡੀ ਗਲਤੀ ਨਹੀਂ ਹੈਗੀ, ਮੈਂ ਜਿੱਦਾਂ ਜ਼ਿਕਰ ਕੀਤਾ ਕਿ ਮੰਨ ਲਓ ਤੁਹਾਨੂੰ ਪੁਲਿਸ ਵਾਲਾ ਚਾਹੇ ਗੋਰਾ ਚਾਹੇ ਆਪਣਾ ਕੋਈ ਟਿਕਟ ਦਿੰਦਾ, ਤੁਹਾਨੂੰ ਲੱਗਦਾ ਕਿ ਮੈਂ ਨਹੀਂ ਗਲਤ ਹੈਗਾ, ਤੁਸੀਂ ਉਹ ਟਿਕਟ ਨੂੰ ਕੋਰਟ ਵਿੱਚ ਚੈਲੰਜ ਕਰ ਦਿਓ। ਜੇ ਤੁਸੀਂ ਕੋਰਟ ਵਿੱਚ ਚਲੇ ਗਏ, ਜੇ ਉਹ ਤੁਸੀਂ ਸਬੂਤ ਦੇ ਦਿੰਦੇ ਆ ਕਿ ਵੇਖੋ ਜੀ ਮੈਂ ਸਹੀ ਸੀਗਾ, ਤੇ ਜੱਜ ਜਿਹੜਾ ਆ ਉਹ ਟਿਕਟ ਉਸੇ ਵੇਲੇ ਡਿਸਮਿਸ ਕਰਦਾ। ਇੱਕ ਗੱਲ ਮੈਂ ਹੋਰ ਸੁਨਾਮ ਸਾਹਿਬ ਇੱਥੇ ਐਡ ਕਰਨਾ ਚਾਹੁੰਦਾ। ਦੇਖੋ, ਗਲਤੀ ਕਿਹਦੀ ਹੈ ਕਿਹਦੀ ਨਹੀਂ, ਅੱਜ ਕੱਲ੍ਹ ਤਾਂ ਬਹੁਤ ਸੌਖੀ ਲੱਭ ਜਾਂਦੀ ਹੈ। ਤੁਹਾਡੇ ਟਰੱਕਾਂ ਦੇ ਵਿੱਚ ਡੈਸ਼ ਕੈਮ ਲੱਗੀ ਹੈ, ਤੁਹਾਡੇ ਫਰੰਟ ਦੀ ਵੀ ਵੀਡੀਓ ਆਉਂਦੀ ਹੈ।
ਤੇ ਜਿਹੜਾ ਪੁਲਿਸ ਵਾਲਾ ਵੀਰ ਆ, ਉਸ ਦੇ ਸਾਹਮਣੇ ਵੀ ਉਹਦੇ ਕੋਲ ਕੈਮਰਾ ਸੀਗਾ, ਉਹਦੀ ਵੀ ਰਿਕਾਰਡਿੰਗ ਮੰਗੀ ਜਿਹੜੀ ਹੈ ਮੰਗੀ ਜਾ ਸਕਦੀ ਹੈ ਕੋਰਟ ਦੇ ਵਿੱਚ।
ਬਿਲਕੁਲ, ਮੈਂ ਉਹੀ ਜ਼ਿਕਰ ਕਰਨ ਲੱਗਾ ਕਿ ਤੁਹਾਡੇ ਟਰੱਕਾਂ ਦੇ ਵਿੱਚ ਵੀ ਡੈਸ਼ ਕੈਮ ਲੱਗੇ ਆ, ਫਰੰਟ ਤੇ ਵੀ, ਅੰਦਰ ਵਾਲੇ ਪਾਸੇ ਵੀ, ਠੀਕ ਹੈ। ਜੇ ਤੁਸੀਂ ਗਲਤ ਨਹੀਂ ਹੈਗੇ, ਤੁਸੀਂ ਉਸ ਟਾਈਮ ਦੀ ਵੀਡੀਓ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਪਾ ਸਕਦੇ ਸੀ ਨਾਲ ਕਿ ਆਹ ਦੇਖੋ ਮੈਂ ਸਹੀ ਹਾਂ। ਦੂਜੇ ਪਾਸੇ ਪੁਲਿਸ ਵਾਲੇ ਦੇ ਵੀ ਕੈਮਰਾ ਲੱਗਾ ਹੈ, ਰਿਕਾਰਡ ਕਰਦਾ ਹੁੰਦਾ ਉਸ ਟਾਈਮ। ਜੇ ਉਹ ਗਲਤ ਹੈ ਤੇ ਤੁਸੀਂ ਕੋਰਟ ਵਿੱਚ ਚੈਲੰਜ ਕਰਦੇ ਹੋ ਵੀ ਇਹਦੀ ਵੀਡੀਓ ਚੈੱਕ ਕਰੋ ਵੀ ਮੈਂ ਉਦੋਂ ਇੱਦਾਂ ਹੈਗਾ ਸੀ ਕਿ ਨਹੀਂ ਹੈਗਾ ਸੀ। ਦੂਸਰੀ ਗੱਲ, ਜੇ ਤੁਸੀਂ ਸਹੀ ਆ ਤਾਂ ਤੁਸੀਂ ਆਪਣੀ ਵੀਡੀਓ ਦੇ ਦਿਓ। ਪਰ ਹਾਂ, ਇੱਦਾਂ ਕਿਸੇ ਨੂੰ ਮੰਦੀ ਚੰਗੀ ਭਾਸ਼ਾ ਨਹੀਂ ਬੋਲਣੀ ਚਾਹੀਦੀ, ਸ਼ੋਭਾ ਨਹੀਂ ਦਿੰਦੀ ਵੀ ਆਪਾਂ ਜੇ ਕੋਈ ਆਪਣਾ ਭੈਣ ਭਰਾ ਪੁਲਿਸ ਦੇ ਵਿੱਚ ਹੈ ਤੇ ਆਪਾਂ ਇਹੋ ਜਿਹੀ ਮੈਂਟੈਲਿਟੀ ਦਿਖਾਈਏ, ਇਹੋ ਜਿਹਾ ਸ਼ੋਅ ਅਪ ਕਰੀਏ, ਗਾਲਾਂ ਕੱਢੀਏ, ਅਪਸ਼ਬਦ ਬੋਲੀਏ। ਮੈਂ ਤਾਂ ਇਹ ਕਹੂੰਗਾ ਕਿ ਉਹ ਬਾਈ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ ਜੇ ਉਹਨੇ ਇਸ ਚੀਜ਼ ਦੇ ਵਿੱਚ ਗਲਤ ਹੈਗਾ ਤੇ ਗਲਤ ਬੋਲਿਆ। ਹਾਂ, ਜੇ ਪੁਲਿਸ ਵਾਲੇ ਨੇ ਕੋਈ ਗਲਤੀ ਕੀਤੀ ਹੈ, ਐਜ ਏ ਕਮਿਊਨਿਟੀ ਦੇ ਵਿੱਚ ਉਹ ਵੀ ਆਣ ਕੇ ਕਹਿ ਸਕਦਾ ਵੀ ਹਾਂ ਵੀ ਮੇਰੇ ਕੋਲ ਗਲਤੀ ਹੋਈ ਹੈ। ਪਰ
ਤੁਹਾਨੂੰ ਲੱਗਦਾ ਜਿਹੜੀ ਇਹ ਵੀਡੀਓ ਵਾਇਰਲ ਕਿਸ ਵੱਲੋਂ ਹੋਈ ਹੋਈ ਹੈ?
ਇਹ ਵੀਡੀਓ ਜਿਹੜੀ ਹੈਗੀ ਆ, ਇਹ ਤਾਂ ਉਸੇ ਟਰੱਕ ਡਰਾਈਵਰ ਵੱਲੋਂ ਹੀ ਵਾਇਰਲ ਹੋਈ ਹੈ, ਕਿਉਂਕਿ ਪੁਲਿਸ ਵਾਲੇ ਪਾਸੇ ਤੋਂ ਨਹੀਂ ਵੀਡੀਓ ਬਣਦੀ ਪਈ, ਵੀਡੀਓ ਤੇ ਡਰਾਈਵਰ ਵਾਲੇ ਪਾਸਿਓਂ ਹੀ ਬਣਦੀ ਪਈ ਹੈ। ਤੇ ਹੋ ਸਕਦਾ ਕਿ ਉਹ ਇਸੇ ਮਕਸਦ ਨਾਲ ਹੀ ਵੀਡੀਓ ਬਣਾ ਰਿਹਾ ਕਿ ਆਪਾਂ ਇਹ ਸੋਸ਼ਲ ਮੀਡੀਆ ਤੇ ਪਾਵਾਂਗੇ ਤੇ ਮੈਂ ਦੱਸੂੰਗਾ ਕਿ ਇਹ ਪੁਲਿਸ ਵਾਲਾ ਕਿਸ ਤਰੀਕੇ ਦੇ ਨਾਲ ਹੋ ਸਕਦਾ। ਦੇਖੋ ਸੁਨਾਮ ਸਾਹਿਬ, ਦੇਖੋ ਜੇ ਉਹ ਰੋਡ ਦੇ ਉੱਪਰ ਉਹ ਡਿਊਟੀ ਕਰਦਾ ਹੈਗਾ ਤੇ ਓਬਵੀਅਸਲੀ ਉਹ ਜ਼ਿਆਦਾ ਲੋਕਾਂ ਨੂੰ ਮਿਲਦਾ ਹੋਊਗਾ। ਆ ਮੈਂ ਜਿਹੜੀ ਤੁਸੀਂ ਵੀਡੀਓ ਘੱਲੀ ਹੈ, ਉਹ ਵਿੱਚ ਉਹ ਪੁਲਿਸ ਵਾਲਾ ਜ਼ਿਕਰ ਕਰਦਾ ਪਿਆ ਕਿ ਮੈਂ ਵੀ ਡਿਊਟੀ ਕਰਦਾ ਆ। ਕਈ ਇੱਕ ਵਾਰੀ ਕਹਿੰਦਾ ਕੋਈ ਅੰਕਲ ਸੀਗੇ, ਗੱਡੀ ਤੇ ਜਾ ਰਹੇ ਸੀਗੇ ਤੇ ਕਹਿੰਦਾ ਉਹ ਫੋਨ ਤੇ ਲੱਗੇ ਹੋਏ ਸੀ ਤੇ ਮੈਂ ਉਹਨਾਂ ਨੂੰ ਰੋਕ ਕੇ ਕਿਹਾ, ਅੰਕਲ ਜੀ ਦੇਖੋ, ਤੁਸੀਂ ਗੱਡੀ ਚਲਾ ਰਹੇ ਆ ਤੇ ਫੋਨ ਤੁਸੀਂ ਕੰਨ ਨੂੰ ਲਾਇਆ ਹੋਇਆ, ਡਿਸਟਰੈਕਟ ਹੋ ਕੇ ਤੁਸੀਂ ਕਿਤੇ ਗੱਡੀ ਮਾਰੋਗੇ, ਇੱਦਾਂ ਨਾ ਕਰਿਆ ਕਰੋ, ਕਾਨੂੰਨ ਇਹ ਇਜਾਜ਼ਤ ਨਹੀਂ ਦਿੰਦਾ। ਕਹਿੰਦਾ ਠੀਕ ਹੈ, ਮੈਂ ਉਹਨੂੰ ਟਿਕਟ ਨਹੀਂ ਦਿੱਤੀ, ਵਾਰਨਿੰਗ ਦੇ ਕੇ ਜਾਣ ਦਿੱਤਾ ਗਿਆ। ਕਹਿੰਦਾ 2-2.5 ਘੰਟੇ ਬਾਅਦ ਉਹੀ ਬਜ਼ੁਰਗ ਜਿਹੜੇ ਉਹੀ ਅੰਕਲ ਹੈ, ਉਹ ਫੇਰ ਵਾਪਸ ਆਏ ਉਸੇ ਰੋਡ ਤੇ ਹੀ।
ਉਹੀ ਫੇਰ ਪਹੁੰਚ।
ਕਹਿੰਦੇ ਫਿਰ ਉਹਨੇ ਕੰਨ ਨੂੰ ਫੋਨ ਤੇ ਲਾਇਆ। ਹੁਣ ਕਹਿੰਦਾ ਹੁਣ ਦੱਸੋ ਕਰੀਏ ਤੇ ਕਰੀਏ ਕੀ? ਵੀ ਜੇ ਆਪਾਂ ਕਈ ਵਾਰੀ ਇਗਨੋਰ ਵੀ ਕਰਦੇ ਹਾਂ, ਪਰ ਬੰਦਾ ਹੋ ਸਕਦਾ ਇਹ ਵੀ ਬਾਈ ਜਿਹੜਾ ਆ ਕਈ ਵਾਰੀ ਟਰੱਕ ਤੋਂ ਉੱਥੋਂ ਲੰਘਿਆ ਹੋਊਗਾ, ਪਹਿਲਾਂ ਵੀ ਇਹਨੇ ਸੀਟ ਬੈਲਟ ਨਹੀਂ ਲਾਈ ਹੋਣੀ, ਪਹਿਲਾਂ ਵੀ ਇਹਨੇ ਫੋਨ ਜਿਹੜਾ ਕੰਨ ਨੂੰ ਲਾਇਆ ਹੋਣਾ, ਇਗਨੋਰ ਕੀਤਾ ਹੋਣਾ, ਪਰ ਇਸ ਵਾਰ ਉਹਨੇ ਇਗਨੋਰ ਨਹੀਂ ਕੀਤਾ। ਸੋ ਇਸ ਕਰਕੇ ਭਾਈ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ ਹੈ। ਜੇ ਕੋਈ ਬੰਦਾ ਗਲਤ ਹੈਗਾ, ਪੁਲਿਸ ਵਾਲਾ ਤਾਂ ਹੀ ਪੁੱਲ ਓਵਰ ਕਰਦਾ, ਅਦਰਵਾਈਜ਼ ਉਹਨੂੰ ਕੀ ਸ਼ੌਂਕ ਪਿਆ ਕਿ ਜਾਣਬੁੱਝ ਕੇ ਵਹੀਕਲ ਨੂੰ ਪੁੱਲ ਓਵਰ ਕਰੀ ਜਾਵੇ।
ਇਹ ਥੋੜੇ ਸ਼ਬਦਾਂ 'ਚ ਜੇ ਟਰੱਕ ਵਾਲਾ ਵੀਰ ਤੁਹਾਡੀ ਇਹ ਗੱਲਬਾਤ ਸੁਣਦਾ ਹੋਵੇ ਜਾਂ ਪੁਲਿਸ ਵਾਲਾ ਵੀਰ ਤੁਹਾਡੀ ਇਹ ਗੱਲ ਸੁਣਦਾ ਹੋਵੇ, ਥੋੜੇ ਸ਼ਬਦਾਂ 'ਚ ਕੀ ਕਹੋਗੇ?
ਮੈਂ ਟਰੱਕ ਵਾਲੇ ਬਾਈ ਨੂੰ ਪਹਿਲਾਂ ਤਾਂ ਇਹ ਕਹੂੰਗਾ, ਬਾਈ ਜੀ ਦੇਖੋ, ਇੱਦਾਂ ਦੀ ਮਾੜੀ ਭਾਸ਼ਾ ਨਹੀਂ ਵਰਤੀ ਦੀ ਹੁੰਦੀ। ਹਾਂ, ਗੁੱਸੇ ਵਿੱਚ ਆਪਾਂ ਕਈ ਵਾਰੀ ਬੋਲ ਜਾਂਦੇ ਹਾਂ। ਜੇ ਤੇ ਤੇਰੀ ਗਲਤੀ ਹੈਗੀ ਹੈ ਕਿ ਵਾਕਈ ਤੈਨੂੰ ਇਸ ਗੱਲ ਦੀ ਸਹੀ ਟਿਕਟ ਦਿੱਤੀ ਗਈ ਹੈ, ਤਾਂ ਤੈਨੂੰ ਸੌਰੀ ਮੰਗਣੀ ਚਾਹੀਦੀ ਹੈ ਤੇ ਆਪਣੀ ਵੀਡੀਓ ਜਿਹੜੀ ਡਿਲੀਟ ਕਰਨੀ ਚਾਹੀਦੀ ਹੈ ਤੇ ਅੱਗੇ ਵਾਸਤੇ ਤੈਨੂੰ ਧਿਆਨ ਰੱਖਣਾ ਚਾਹੀਦਾ। ਇੱਕ ਤੇ ਆਪਾਂ ਕਮਿਊਨਿਟੀ ਵਿੱਚ ਚਾਹੁੰਦੇ ਹਾਂ ਕਿ ਸਾਡੇ ਲੋਕ ਵੀ ਪੁਲਿਸ ਅਫਸਰ ਬਣਨ, ਉਹ ਵੀ ਅੱਗੇ ਵਧਣ, ਉਹ ਵੀ ਸਾਡੀ ਕਮਿਊਨਿਟੀ ਦੇ ਵਿੱਚ ਆਉਣ। ਇੱਕ ਤਾਂ ਤੇਰੀ ਆਪਣੀ ਭਾਸ਼ਾ ਵਿੱਚ ਤੇਰੇ ਨਾਲ ਗੱਲ ਕਰਦਾ, ਕਿਉਂਕਿ ਅਦਰਵਾਈਜ਼ ਉਹਨੂੰ ਲੋੜ ਨਹੀਂ ਸੀ ਤੇਰੇ ਨਾਲ ਪੰਜਾਬੀ ਬੋਲਣ ਦੀ, ਉਹ ਇੰਗਲਿਸ਼ ਵਿੱਚ ਹੀ ਬੋਲ ਸਕਦਾ, ਪਰ ਉਹ ਤੈਨੂੰ ਇੱਕ ਐਡਵਾਂਟੇਜ ਦੇ ਰਿਹਾ ਕਿ ਤੇਰੇ ਨਾਲ ਪੰਜਾਬੀ ਭਾਸ਼ਾ ਵਿੱਚ ਗੱਲ ਕਰਦਾ ਪਿਆ, ਅਦਰਵਾਈਜ਼ ਉਹਨੂੰ ਲੋੜ ਨਹੀਂ ਹੈਗੀ। ਠੀਕ ਹੈ। ਨੰਬਰ 2 ਤੇ ਅੱਗੇ ਮੈਂ ਆਪਣੇ ਧਾਲੀਵਾਲ ਸਾਹਿਬ ਨੂੰ ਕਹਿਣਾ ਆ ਕਿ ਦੇਖੋ, ਕਈ ਵਾਰੀ ਕਮਿਊਨਿਟੀ ਦੇ ਵਿੱਚ ਇੱਦਾਂ ਦੀਆਂ ਉੱਚੀ ਨੀਵੀਆਂ ਗੱਲਾਂ ਹੋ ਜਾਂਦੀਆਂ। ਕਮਿਊਨਿਟੀ ਦੇ ਲੋਕ ਸਮਝਦੇ ਆ ਕਿ ਜਦੋਂ ਤੁਸੀਂ ਬਾਰ-ਬਾਰ ਲੋਕਾਂ ਨੂੰ ਰੋਕਦੇ ਆ, ਉਹਨਾਂ ਨੂੰ ਐਂ ਲੱਗਦਾ ਹੁੰਦਾ ਕਿ ਤੁਸੀਂ ਉਹਨਾਂ ਨੂੰ ਟਾਰਗੇਟ ਕਰਦੇ ਆ। ਤੁਸੀਂ ਇੱਕ ਵੀਡੀਓ ਜ਼ਰੂਰ ਪਾਓ। ਜੇ ਜਿਹੜੇ ਲੋਕ ਇਹ ਸਮਝਦੇ ਹੈਗੇ ਆ ਜਾਂ ਇਹ ਮੰਨਦੇ ਹੈਗੇ ਕਿ ਤੁਸੀਂ ਆਪਣੇ ਹੀ ਲੋਕਾਂ ਨੂੰ ਜ਼ਿਆਦਾ ਟਿਕਟਾਂ ਵੰਡਦੇ ਆ, ਉਹਨਾਂ ਨੂੰ ਜ਼ਰੂਰ ਦੱਸੋ ਕਿ ਤੁਹਾਡੀ ਡਿਊਟੀ ਕੀ ਹੈਗੀ ਆ, ਕਿੱਦਾਂ ਕਰਦੇ ਆ। ਪਰ ਅਗਾਂਹ ਵਾਸਤੇ ਤੁਸੀਂ ਵੀ ਜ਼ਰੂਰ ਖਿਆਲ ਰੱਖੋ, ਜਦੋਂ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਆ ਤੇ ਉਸ ਚੀਜ਼ ਨੂੰ ਜਿਹੜਾ ਹੈਗਾ ਆ ਕਲੈਰੀਫਾਈ ਕਰਨਾ ਚਾਹੀਦਾ ਕਿ ਇਹ ਕਮਿਊਨਿਟੀ ਵਿੱਚ ਇੱਕ ਪੱਖ ਨਹੀਂ ਰਹਿਣਾ ਚਾਹੀਦਾ।
ਤਾਂ ਜੋ ਦੋਨੋਂ ਪੱਖ ਸਾਡੇ ਸਾਹਮਣੇ ਆ ਸਕਣ।
ਹਾਂ ਬਿਲਕੁਲ, ਤੇ ਅਸੀਂ ਦਰਸ਼ਕਾਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਨਾ ਐਵੇਂ ਬਿਨਾਂ ਕੋਈ ਗੱਲ ਜਾਣੇ, ਬਿਨਾਂ ਦੂਜਾ ਪੱਖ ਜਾਣੇ ਕਮੈਂਟ ਨਾ ਕਰਨ ਲੱਗ ਪਿਆ ਕਰੋ। ਆਪੇ ਹੀ ਤੁਸੀਂ ਸਾਰੇ ਚੰਗੇ ਸਿਆਣੇ ਬਣ ਜਾਂਦੇ ਆ। ਜੇ ਕੋਈ ਡਰਾਈਵਰ ਗਲਤੀ ਕਰਦਾ, ਫਿਰ ਧੀ ਦੀ ਭੈਣ ਦੀ ਉਹਦੀ ਕਰਨ ਲੱਗ ਜਾਂਦੇ ਆ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਜਾਂਦੇ ਆ। ਤੇ ਜੇ ਕੋਈ ਕਿਸੇ ਨੂੰ ਉਹਦੀ ਗਲਤੀ ਤੋਂ ਰੋਕ ਕੇ ਐਕਸੀਡੈਂਟ ਹੋਣ ਤੋਂ ਬਚਾਉਂਦਾ ਆ, ਤੇ ਤਾਂ ਤੁਸੀਂ ਉਹਦੇ ਖਿਲਾਫ ਹੋ ਜਾਂਦੇ ਆ ਪੁਲਿਸ ਵਾਲੇ ਦੇ ਕਿ ਪੁਲਿਸ ਵਾਲਾ ਮਾੜਾ ਆ। ਤੇ ਦੋਵੇਂ ਦਾਤੀ ਨੂੰ ਦੋਵੇਂ ਪਾਸੇ ਦੰਦੇ ਆ। ਇਸ ਕਰਕੇ ਦੁਨੀਆ ਨੂੰ ਕੋਈ ਖੁਸ਼ ਨਹੀਂ ਕਰ ਸਕਦਾ। ਇਹ ਦੁਨੀਆ ਜਿਹੜੀ ਹੈ ਨਾ ਹੀ ਕਿਸੇ ਦੀ ਸਕੀ ਹੈਗੀ ਆ। ਬਾਣੀ ਦਾ ਵੀ ਫਰਮਾਨ ਹੈਗਾ ਕਿ ਦੁਨੀਆ ਨਾ ਸਲਾਹ ਜੋ ਮਰ ਵੰਝਸੀ, ਲੋਕਾਂ ਨਾ ਸਲਾਹ ਜੋ ਮਰ ਖਾਖਤੀ। ਲੋਕ ਤਾਂ ਇਦਾਂ ਦੇ ਹੀ ਆ। ਇੱਥੇ ਨਾ ਕਿਸੇ ਦੀ ਤੁਸੀਂ ਚੰਗਿਆਈ ਕਰੋ, ਨਾ ਬੁਰਿਆਈ ਕਰੋ। ਇੱਥੇ ਕੋਈ ਪਤਾ ਨਹੀਂ ਹੁੰਦਾ, ਨਿੱਕੀ ਜਿਹੀ ਵੀਡੀਓ ਦੇਖ ਕੇ ਨਾ ਐਵੇਂ ਭੜਕ ਜਾਇਆ ਕਰੋ, ਤੁਹਾਨੂੰ ਉਹਦੀ ਬੈਕ ਐਂਡ ਸਟੋਰੀ ਦਾ ਕੋਈ ਪਤਾ ਨਹੀਂ ਹੁੰਦਾ ਵੀ ਅਸਲ ਵਿੱਚ ਕਹਾਣੀ ਹੈ ਕੀ ਹੈ। ਪੁੱਛ ਲਿਆ ਕਰੋ, ਫਿਰ ਕਮੈਂਟ ਕਰਿਆ ਕਰੋ। ਐਵੇਂ ਪੁਲਿਸ ਵਾਲੇ ਨੂੰ ਤੁਸੀਂ ਮਾੜੀ ਚੰਗੀ ਭਾਸ਼ਾ ਬੋਲ ਕੇ ਜਾਂ ਗਲਤ ਗਾਲਾਂ ਕੱਢ ਕੱਢ ਕੇ ਕੋਈ ਵਧੀਆ ਇਨਾਮ ਨਹੀਂ ਲੈ ਲੈਣਾ। ਸੋ ਪਹਿਲਾਂ ਦੋਵੇਂ ਪੱਖ ਦੇਖ ਲਿਆ ਕਰੋ, ਫਿਰ ਗੱਲ ਕਰਿਆ ਕਰੋ। ਸੋ ਪੁਲਿਸ ਵਾਲਾ ਆਪਣੀ ਡਿਊਟੀ ਕਰ ਰਿਹਾ, ਜਿਹੜੇ ਤੁਸੀਂ ਡਰਾਈਵ ਕਰ ਰਹੇ ਹਾਂ, ਜੇ ਤੁਸੀਂ ਗਲਤੀ ਕੀਤੀ ਹੈ, ਚਾਹੇ ਉਹ ਪੰਜਾਬੀ ਪੁਲਿਸ ਵਾਲਾ ਚਾਹੇ ਕੋਈ ਹੋਰ ਹੈ, ਉਹਨੇ ਤੁਹਾਨੂੰ ਪੁੱਲ ਕੀਤਾ ਹੈ ਤਾਂ ਉਹਦਾ ਜਿਹੜੀ ਉਹਦੀ ਡਿਊਟੀ ਹੈ, ਉਹ ਆਪਣੀ ਡਿਊਟੀ ਨਿਭਾ ਰਿਹਾ।
ਬਹੁਤ ਧੰਨਵਾਦ ਜੀ ਚੋਗਾਵਾਂ ਸਾਹਿਬ, ਤੁਸੀਂ ਆਪਣੇ ਬਿਜੀ ਸਕੇਜੂਲ ਵਿੱਚੋਂ ਸਮਾਂ ਕੱਢਿਆ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।